ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਬਹੁਤ ਭੀੜ ਸੀ। ਲੋਕ ਨਾਮ ਜਪਣ, ਸੇਵਾ ਕਰਨ ਅਤੇ ਆਸ਼ੀਰਵਾਦ ਲਈ ਆ ਰਹੇ ਸਨ। ਉਸ ਭੀੜ ਵਿੱਚ ਇੱਕ ਗੁਰਸਿੱਖ ਆਇਆ। ਭਗਤੀ ਵਾਲਾ, ਨਿਮਰ ਤੇ ਪਵਿੱਤਰ ਦਿਲ ਵਾਲਾ ਸੀ। ਉਸ ਨੇ ਗੁਰੂ ਜੀ ਨੂੰ ਸਤਿਕਾਰ ਨਾਲ ਨਮਸਕਾਰ ਕੀਤਾ ਅਤੇ ਸ਼ਾਂਤੀ ਨਾਲ ਬੈਠ ਗਿਆ। ਗੁਰੂ ਜੀ ਨੇ ਉਸ ਵੱਲ ਦੇਖਿਆ, ਬੜੀ ਹੀ ਮਿਹਰ ਨਾਲ ਪੁੱਛਿਆ, "ਸਿੰਘਾ, ਤੂੰ ਨਾਮ ਜਪਦਾ ਹੈਂ, ਸੇਵਾ ਕਰਦਾ ਹੈਂ, ਪਰ ਤੇਰੇ ਕੋਲ ਕੋਈ ਸ਼ਸਤਰ ਨਹੀਂ।" ਸਿੱਖ ਨੇ ਨਿਮਰਤਾ ਨਾਲ ਜਵਾਬ ਦਿੱਤਾ, "ਗੁਰੂ ਜੀ, ਮੇਰੇ ਨਾਲ ਕੋਈ ਦੁਸ਼ਮਣੀ ਨਹੀਂ ਹੋਈ। ਮੈਂ ਸੋਚਿਆ ਧਰਮ ਭਗਤੀ ਨਾਲ ਹੀ ਚੱਲਦਾ ਹੈ। ਮੈਨੂੰ ਲੱਗਦਾ ਸੀ ਮੈਨੂੰ ਸ਼ਸਤਰ ਦੀ ਲੋੜ ਨਹੀਂ।" ਗੁਰੂ ਜੀ ਹੌਲੇ ਜਿਹੇ ਮੁਸਕਰਾ ਕੇ ਬੋਲੇ। ਉਹ ਉੱਠੇ, ਇੱਕ ਕੜਕ ਸ਼ੇਰ ਦਿਲ ਦੀ ਆਵਾਜ਼ 'ਚ ਦਰਬਾਰ ਨੂੰ ਬੋਲਿਆ, "ਜਿਨ੍ਹਾਂ ਕੋਲ ਸ਼ਸਤਰ ਨਹੀਂ, ਉਹ ਸਿਰਫ਼ ਸਰੀਰ ਵਾਲੇ ਮਨੁੱਖ ਹਨ, ਪਰ ਜਿਨ੍ਹਾਂ ਕੋਲ ਸ਼ਸਤਰ ਵੀ ਹੈ ਤੇ ਨਾਮ ਵੀ, ਉਹ ਖਾਲਸਾ ਹਨ।" ਫੇਰ ਗੁਰੂ ਜੀ ਨੇ ਬੋਲਿਆ, "ਰੱਬ ਦੀ ਬੰਦਗੀ ਅਤੇ ਸ਼ਸਤਰ ਦੀ ਤਿਆਰੀ, ਇਹ ਦੋਵੇਂ ਸਾਥੀ ਹਨ। ਜੰਗ ਆਏ ਤਾਂ ਕਿਰਪਾਨ ਤੇ ਸ਼ਾਂਤੀ ਆਵੇ ਤਾਂ ਕੀਰਤਨ।" ਦਰਬਾਰ 'ਚ ਖਾਮੋਸ਼ੀ ਛਾ ਗਈ। ਸਿੱਖਾਂ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਅਗਲੇ ਦਿਨ ਉਹ ਸਿੱਖ ਸ਼ਸਤਰ ਲੈ ਕੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਗੁਰੂ ਜੀ ਨੇ ਉਸ ਨੂੰ ਗਲੇ ਲਾਇਆ ਤੇ ਕਿਹਾ, "ਹੁਣ ਤੂੰ ਮੇਰਾ ਸੱਚਾ ਸਿੱਖ ਹੈ। ਦਿਲ ਵਿੱਚ ਭਗਤੀ, ਹੱਥ ਵਿੱਚ ਸ਼ਸਤਰ ਤੇ ਰੂਹ ਵਿੱਚ ਫ਼ਖ਼ਰ।" ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸਿੱਖੀ ਸਿਰਫ਼ ਨਿਮਰਤਾ ਨਹੀਂ, ਸਿੱਖੀ ਸ਼ੌਰਿਆ ਵੀ ਹੈ। ਸਿੱਖ ਹਮੇਸ਼ਾ ਤਿਆਰ ਬਰ ਤਿਆਰ ਹੁੰਦਾ ਹੈ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਸ਼ੇਅਰ ਜ਼ਰੂਰ ਕਰਨਾ।